ਆ ਲੱਗਿਆ ਹੀ ਕਰਨ ਅੰਗ ਪ੍ਰਦਰਸ਼ਨ, ਤੇ ਦੇਖੋ ਵੀਡੀਓ ਤੇ ਫਿਰ ਅੱਗੇ ਕਰਦੇ ਹਾਂ ਕੋਈ ਗੱਲਬਾਤ। ਤੇ ਅੰਗ ਪ੍ਰਦਰਸ਼ਨ ਲੱਗੀਆਂ ਜਮਾਂ ਖੁੱਲ੍ਹੇਆਮ ਸ਼ਰੇਆਮ ਕਰਨ ਅੰਗ ਪ੍ਰਦਰਸ਼ਨ। ਦੇਖੋ ਇਹਨਾਂ ਚਵਲਾਂ ਦੀਆਂ ਵੀਡੀਓ। ਜੇ ਕਿਤੇ ਆਹੀ ਵੀਡੀਓ ਇਹਨੇ ਚੁੰਨੀ ਲੈ ਕੇ ਬਣਾਈ ਹੁੰਦੀ ਤਾਂ ਕਿੰਨੀ ਵਧੀਆ ਲੱਗਦੀ। ਚਵਲੇ, ਸ਼ਰਮ ਯਾਰ ਕਿਉਂ ਨਹੀਂ ਇਹਨਾਂ ਕੁੱਤੀਆਂ ਨੂੰ ਮਾੜੀ ਮੋਟੀ ਯਾਰ ਸ਼ਰਮ ਮੰਨ ਲਓ। ਫੇਰ ਜੇ ਕੋਈ ਗਾਲਾਂ ਕੱਢਦੇ ਆ ਤਾਂ ਫੇਰ ਕਹਿ ਦਿੰਦੇ ਤੁਸੀਂ ਗੰਦ ਪਾਉਣੇ ਇਹਨਾਂ ਨਾਲੋਂ ਜ਼ਿਆਦਾ ਤੇ ਇਹਨਾਂ। ਦੇਖ ਇਹਨਾਂ ਦੀ ਕੋਈ ਵੀਡੀਓ ਚੱਕ ਕੇ ਦੇਖ ਲਓ, ਭੈਣ ਚੋ ਇੱਕ ਪਤਾ ਨਹੀਂ ਦੁੱਧ ਵਾਲੇ ਡਰੰਮ ਕਿਵੇਂ ਏਡੇ ਏਡੇ ਵਧਾ ਲੈਂਦੇ ਆ ਯਾਰ ਇਹ। ਤੇ ਫਿਰ ਇਕੱਲੇ ਡਰੰਮ ਦਿਖਾਉਣ ਤੋਂ ਬਿਨਾਂ ਕੋਈ ਕੰਮ ਨਹੀਂ। ਤੇ ਬਾਈ ਸੋਢੀ ਨੂੰ, ਰੰਧਾਵੇ ਨੂੰ ਤੇ ਸਪੈਸ਼ਲੀ ਬਹਾਦਰ ਭਰਾ ਨੂੰ ਯਾਰ ਇਹਨਾਂ ਦਾ ਪਾਓ ਠੱਲ ਯਾਰ, ਇੱਧਰ ਨੂੰ ਹੋ ਬਾਈ ਬਣ ਕੇ ਮਾੜਾ ਜਿਹਾ ਯਾਰ, ਤੇ ਇਹਨਾਂ ਦਾ ਕੋਈ ਕਰੋ ਹੱਲ ਯਾਰ। ਇਕੱਲੇ ਡਰੰਮਾਂ ਤੋਂ ਬਿਨਾਂ ਕੋਈ ਹੋਰ ਕੰਮ ਹੀ ਨਹੀਂ ਗਾ।
पहले क्या बोला?
ਤਾਂ ਦੇਖੋ ਹੋਰ ਸਭ ਸਾਰੇ।